ਸਾਰੇ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਅੱਜ ਸਾਵਣ ਦਾ ਮਹੀਨਾ ਹੈ, ਅੱਜ ਸਾਵਣ ਦਾ ਮਹੀਨਾ, ਆਇਆ ਮੈਨੂੰ ਪਸੀਨਾ ਹੈ, ਚਲੋ ਰਲ ਮਿਲ ਕੇ। ਅੱਜ ਸਾਵਣ ਦਾ ਮਹੀਨਾ ਹੈ, ਆਇਆ ਮੈਨੂੰ ਪਸੀਨਾ ਹੈ, ਚਲੋ ਭੈਣ ਭਰਾਵੋ ਰਲ ਮਿਲ ਕੇ ਪੀਂਘਾਂ ਪਾ ਲਈਏ ਤੇ ਠੰਡੀਆਂ ਠੰਡੀਆਂ ਹਵਾਵਾਂ ਖਾ ਲਈਏ।
ਵਾਹ।
ਅੱਜ ਸਾਵਣ ਦਾ ਮਹੀਨਾ ਹੈ ਤੇ ਘਰ ਵਿੱਚ ਬੈਠੇ ਹੁੰਦੇ ਆ, ਛੁੱਟੀਆਂ ਮਨਾ ਰਹੇ ਆ ਸਾਰੇ ਭੈਣ ਭਰਾ, ਤੇ ਜਿਹੜੇ ਆਪਣੇ ਮੀਆਂ ਬੀਬੀ ਨੇ ਉਹ ਕਿਸੇ ਗੱਲ ਤੇ ਘਰ ਦੀਆਂ ਹੀ ਗੱਲਾਂ ਵਿੱਚ ਪੈ ਜਾਂਦੇ ਨੇ, ਤੇ ਉਹਦੇ ਉੱਤੇ ਤੂੰ ਤੂੰ ਮੈਂ ਮੈਂ ਦੇ ਬਾਰੇ ਵਿੱਚ ਮੈਂ ਕਵਿਤਾ ਸੁਣਾ ਰਿਹਾ। ਸੁਣੋ, ਜੇ ਕੋਈ ਗਲਤੀ ਹੋ ਗਈ ਹੋ ਤਾਂ ਮਾਫ਼ ਕਰਨਾ। ਨੀ ਕਰਮਾਂ ਵਾਲੀਏ, ਨੀ ਕਰਮਾਂ ਵਾਲੀਏ, ਤੂੰ ਆਟਾ ਗੁੰਨ੍ਹਿਆ ਹਿੱਲਿਆ ਨਾ ਕਰ। ਨੀ ਕਰਮਾਂ ਵਾਲੀਏ, ਤੂੰ ਆਟਾ ਗੁੰਨ੍ਹਦਿਆਂ ਹਿੱਲਿਆ ਨਾ ਕਰ, ਨਿੱਕੀ ਨਿੱਕੀ ਗੱਲ ਤੇ ਤੂੰ ਰੁੱਸਿਆ ਨਾ ਕਰ। ਨਿੱਕੀ ਨਿੱਕੀ ਗੱਲ ਤੇ ਤੂੰ ਰੁੱਸਿਆ ਨਾ ਕਰ। ਤੂੰ ਐਡੀ ਖੁਸ਼ ਹੋ ਹੋ ਕੇ, ਐਡੀ ਖੁਸ਼ ਹੋ ਹੋ ਕੇ ਹੱਸਿਆ ਨਾ ਕਰ। ਤੂੰ ਐਡੀ ਖੁਸ਼ ਹੋ ਹੋ ਕੇ ਹੱਸਿਆ ਨਾ ਕਰ, ਜੇ ਤੇਰੀ ਮਾਂ ਆਵੇ ਤੇ ਤੂੰ ਉਹਨੂੰ ਹਰ ਗੱਲ ਦੱਸਿਆ ਨਾ ਕਰ। ਵੇ ਬੀਬਾ, ਵੇ ਬੀਬਾ, ਤੂੰ ਵੀ ਗੱਲ ਸੁਣ ਲੈ ਮੇਰੀ। ਵੇ ਬੀਬਾ, ਤੂੰ ਵੀ ਗੱਲ ਸੁਣ ਲੈ ਧਿਆਨ ਨਾਲ ਮੇਰੀ। ਭਾਈਆ ਤੇਰਾ ਹਰ ਗੱਲ ਉਹਨੂੰ ਆਵੇ ਮੇਰੇ ਘਰ ਤੇ ਤੂੰ ਵੀ ਨਾ ਦੱਸਿਆ ਕਰ। ਭਾਈਆ ਤੇਰਾ ਆਵੇ ਤੇ ਤੂੰ ਵੀ ਉਹਨੂੰ ਹਰ ਗੱਲ ਦੱਸਿਆ ਨਾ ਕਰ। ਉਹਨੂੰ ਉਲਟੇ ਸਿੱਧੇ ਖਰਚੇ ਕਰਕੇ ਪਸੂੜੀਆਂ ਨਾ ਪਾਇਆ ਕਰ। ਉਹਨੂੰ ਉਲਟੇ ਸਿੱਧੇ ਖਰਚੇ ਕਰਕੇ ਪਸੂੜੀਆਂ ਪਾਇਆ ਨਾ ਕਰ। ਬੇਮਤਲਬ ਬਾਜ਼ਾਰ ਜਾ ਕਰ ਰੌਲਾ ਰੱਪਾ ਪਾਇਆ ਨਾ ਕਰ। ਬੇਮਤਲਬ ਬਾਜ਼ਾਰ ਜਾ ਕੇ ਰੌਲਾ ਰੱਪਾ ਪਾਇਆ ਨਾ ਕਰ। ਫਿਰ ਉਹ ਕੀ ਕਹਿੰਦੇ? ਨੀ ਕਰਮਾਂ ਵਾਲੀਏ, ਨੀ ਕਰਮਾਂ ਵਾਲੀਏ, ਤੂੰ ਆਪਣਾ ਵੀ ਜ਼ਰਾ ਖਿਆਲ ਕਰਿਆ ਕਰ। ਨੀ ਕਰਮਾਂ ਵਾਲੀਏ, ਤੂੰ ਆਪਣਾ ਵੀ ਜ਼ਰਾ ਖਿਆਲ ਕਰਿਆ ਕਰ। ਮਾੜੀ ਮੋਟੀ ਗੱਲ ਤੇ ਐਵੇਂ ਨਾ ਅੰਗੀਠੀ ਤਰ੍ਹਾਂ ਭਖਿਆ ਕਰ। ਚੁੱਲ੍ਹੇ ਚੌਂਕੇ, ਚੁੱਲ੍ਹੇ ਚੌਂਕੇ ਵਿੱਚ ਬੈਠੀ ਬੈਠੀ, ਚੁੱਲ੍ਹੇ ਚੌਂਕੇ ਵਿੱਚ ਬੈਠੀ ਬੈਠੀ ਕੱਲੀ ਕੱਲੀ ਖਾਇਆ ਨਾ ਕਰ। ਚੁੱਲ੍ਹੇ ਚੌਂਕੇ ਵਿੱਚ ਬੈਠੀ ਬੈਠੀ ਕੱਲੀ ਕੱਲੀ ਖਾਇਆ ਨਾ ਕਰ। ਖੀਰ ਜੇ ਬਣਾਵੇਂ ਤੂੰ, ਖੀਰ ਜੇ ਬਣਾਵੇਂ ਤੂੰ, ਉਹਦੇ ਵਿੱਚ ਭੁੱਲ ਕੇ ਲੂਣ ਨਾ ਪਾਇਆ ਕਰ। ਅੱਗੋਂ ਬੋਲਦੇ ਨੇ, ਓ ਬੀਬਾ, ਓ ਬੀਬਾ, ਇੱਥੇ ਭਾਈਏ ਦੀ ਫੈਕਟਰੀ ਨਹੀਂ ਲੱਗੀ ਹੋਈ। ਏ ਬੀਬਾ, ਇੱਥੇ ਭਾਈਏ ਦੀ ਫੈਕਟਰੀ ਨਹੀਂ ਲੱਗੀ ਹੋਈ, ਰੋਜ਼ ਰੋਜ਼ ਯਾਰਾਂ ਨੂੰ ਤੂੰ ਬੁਲਾਇਆ ਨਾ ਕਰ। ਰੋਜ਼ ਰੋਜ਼ ਤੂੰ ਯਾਰਾਂ ਨੂੰ ਬੁਲਾਇਆ ਨਾ ਕਰ।
ਮੇਰੇ ਆਟਾ ਗੁੰਨ੍ਹਣ ਦੀ ਗੱਲ ਛੱਡ ਤੂੰ, ਮੇਰੇ ਆਟਾ ਗੁੰਨ੍ਹਣ ਦੀ ਗੱਲ ਛੱਡ ਤੂੰ, ਮੇਰੇ ਉੱਤੇ ਘੜੀ ਘੜੀ ਰੋਅਬ ਜਮਾਇਆ ਨਾ ਕਰ, ਮੇਰੇ ਉੱਤੇ ਘੜੀ ਘੜੀ ਰੋਅਬ ਜਮਾਇਆ ਨਾ ਕਰ। ਨੀ ਕਰਮਾਂ ਵਾਲੀਏ, ਜੇ ਕੋਈ ਪ੍ਰਾਹੁਣਾ ਪਿੰਡੋਂ ਆ ਵੀ ਜਾਵੇ, ਜੇ ਕੋਈ ਪ੍ਰਾਹੁਣਾ ਪਿੰਡੋਂ ਆ ਵੀ ਜਾਵੇ, ਤੇ ਤੂੰ ਭੈੜਾ ਜਿਹਾ ਮੂੰਹ ਨਾ ਬਣਾਇਆ ਕਰ।
ਬਣਾਇਆ ਨਾ।
ਤੂੰ ਭੈੜਾ ਜਿਹਾ ਮੂੰਹ ਬਣਾਇਆ ਨਾ ਕਰ। ਖੁਸ਼ ਖੁਸ਼ ਰਿਹਾ ਕਰ, ਖੁਸ਼ ਖੁਸ਼ ਰਿਹਾ ਕਰ, ਮੈਨੂੰ ਨਾ ਸਤਾਇਆ ਕਰ। ਪ੍ਰਾਹੁਣਾ ਭਗਵਾਨ ਦਾ ਰੂਪ ਹੈ, ਪ੍ਰਾਹੁਣਾ ਤੇ ਭਗਵਾਨ ਦਾ ਰੂਪ ਹੈ। ਸੁਣ ਗੱਲ ਮੇਰੀ, ਐਵੇਂ ਤੂੰ ਭਾਂਡੇ ਖੜਕਾਇਆ ਨਾ ਕਰ, ਐਵੇਂ ਤੂੰ ਭਾਂਡੇ ਖੜਕਾਇਆ ਨਾ ਕਰ। ਵੇ ਬੀਬਾ, ਵੇ ਬੀਬਾ, ਆਟਾ ਗੁੰਨ੍ਹ ਦਾਲ ਚੜ੍ਹਾਵਾਂ ਤੇ ਗੱਲ ਸਮਝ ਲੈ। ਵੇ ਬੀਬਾ, ਆਟਾ ਗੁੰਨ੍ਹਾਂ ਜਾਂ ਦਾਲ ਚੜ੍ਹਾਵਾਂ, ਤੂੰ ਗੱਲ ਸਮਝ ਲੈ। ਹੱਥ ਹਿਲਦੇ ਬਿਨਾਂ ਰੋਟੀ ਵੀ ਨਹੀਂ ਕੋਈ ਖਾ ਸਕਦਾ, ਹੱਥ ਹਿਲਾਏ ਬਿਨਾਂ ਕੋਈ ਰੋਟੀ ਵੀ ਨਹੀਂ ਖਾ ਸਕਦਾ। ਮੈਂ ਤੇ ਚੱਲੀ ਆਂ ਆਪਣਾ ਕੰਮ ਕਰਨ, ਮੈਂ ਚੱਲੀ ਆਂ ਆਪਣਾ ਕੰਮ, ਤੂੰ ਰਸੋਈ ਨੂੰ ਸਾਫ਼ ਕਰਾਇਆ ਕਰ।
ਵਾਹ ਜੀ, ਵਾਹ ਜੀ, ਬਹੁਤ ਅੱਛਾ।